ਖੁਸ਼ੀ ਹੋਈ ਆ ਦੀ ਧਰਤੀ ਤੇ ਆ ਕੇ, ਇਸ ਪਵਿੱਤਰ ਧਰਤੀ ਨੂੰ ਅਸੀਂ ਮੱਥੇ ਨੂੰ ਲਾਇਆ, ਕਿਉਂਕਿ ਅੱਜ ਤੋਂ 42 ਸਾਲ ਪਹਿਲਾਂ ਪਿੰਡ ਵੱਡੇ ਸਭਰਾ ਤੋਂ ਅਸੀਂ ਖਨੌਰੀ ਲਾਗੇ ਪਿੰਡ ਤੇਈਪੁਰ ਉੱਥੇ ਚਲੇ ਗਏ। 12 ਫਰਵਰੀ ਤੋਂ ਜਦੋਂ ਇੱਥੋਂ ਸੰਗਤ ਗਈ ਆ ਮਾਝੇ ਤੋਂ, ਉਦੋਂ ਤੋਂ ਹੀ ਲੰਗਰ ਚੱਲ ਰਿਹਾ ਵਾ। ਪਰ ਗੁਰੂ ਸਾਹਿਬ ਦੀ ਬੜੀ ਕਿਰਪਾ ਵਾ ਸਾਨੂੰ ਸੇਵਾ ਕਰਨ ਦਾ, ਇਹੋ ਜਿਹੀਆਂ ਪਵਿੱਤਰ ਰੂਹਾਂ ਦਾ ਅਸੀਂ ਰੋਜ਼ ਦਰਸ਼ਨ ਕਰਦੇ ਹਾਂ। 24 ਘੰਟੇ ਲਗਭਗ ਖਨੌਰੀ ਬਾਰਡਰ ਤੇ ਰਹਿੰਦੇ ਹਾਂ ਤੇ ਲੰਗਰ ਤੇਈਪੁਰ ਪਿੰਡ ਵੱਲੋਂ ਚੱਲ ਰਿਹਾ ਵਾ। ਆਉਣ ਵਾਲੇ ਸਮੇਂ 'ਚ ਜਦੋਂ ਤੀਕਰ ਵੀ ਗੁਰੂ ਸਾਹਿਬ ਕਿਰਪਾ ਕਰੂਗਾ, ਇਸ ਤਰ੍ਹਾਂ ਹੀ ਅਸੀਂ ਲੰਗਰ ਦੀ ਸੇਵਾ ਕਰਦੇ ਰਵਾਂਗੇ। ਧੰਨਵਾਦ ਜੀ।
ਸਾਨੂੰ ਜੀ ਸਾਡੇ ਜੋ ਸੂਬਾ ਸਕੱਤਰ ਸਰਦਾਰ ਸੁੱਚਾ ਸਿੰਘ ਲੱਧੂ ਸਾਹਿਬ, ਨਾਲ ਹੀ ਉਹਨਾਂ ਦੇ ਸਰਦਾਰ ਬਲਦੇਵ ਸਿੰਘ ਵਲਟੋਹਾ ਜ਼ਿਲ੍ਹਾ ਮੀਤ ਪ੍ਰਧਾਨ, ਜ਼ਿਲ੍ਹਾ ਫਿਰੋਜ਼ਪੁਰ ਦੇ ਸਰਦਾਰ ਅੰਗਰੇਜ਼ ਸਿੰਘ ਬੂਟੇਵਾਲ ਦੇ ਜ਼ਿਲ੍ਹਾ ਮੀਤ ਪ੍ਰਧਾਨ, ਸੂਬਾ ਪ੍ਰਧਾਨ ਸਾਡੇ ਇੰਦਰਜੀਤ ਸਿੰਘ ਬੁੱਢਾ ਬਾਬੇ ਲੱਧੇ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਪਹੁੰਚੇ ਨੇ। ਉਹਨਾਂ ਦੇ ਇੱਥੇ ਪਹੁੰਚਣ ਤੇ ਸਾਰੀ ਹੀ ਸੰਗਤ ਨੇ, ਸਾਰੀ ਹੀ ਜ਼ੋਨ ਨੇ ਅਸੀਂ ਬਹੁਤ ਸਵਾਗਤ ਕੀਤਾ ਹੈ ਉਹਨਾਂ ਨੂੰ, ਉਹਨਾਂ ਦਾ ਮਾਣ ਕੀਤਾ ਹੈ। ਸਾਨੂੰ ਬਹੁਤ ਮਾਣ ਹੈ ਇਹਨਾਂ ਸਾਡੇ ਬਜ਼ੁਰਗਾਂ ਤੇ, ਜੋ ਕਿ ਸਾਡੇ ਪੁਰਾਣੇ ਬਜ਼ੁਰਗ ਨੇ ਸੂਬਾ ਸਕੱਤਰ ਸਰਦਾਰ ਸੁੱਚਾ ਸਿੰਘ ਲੱਧੂ। ਇਹ 5 ਦਿਨ ਉੱਥੇ ਮਰਨ ਵਰਤਨ ਤੋਂ ਫਿਰ ਸੈਂਟਰ ਨੇ ਆਣ ਕੇ ਇਹਨਾਂ ਨੂੰ ਹੱਥ ਪੱਲਾ ਜੋੜ ਕੇ ਉਠਾਇਆ ਹੈ, ਜੋ ਕਿ ਮੀਟਿੰਗਾਂ ਸਾਡੀਆਂ ਉਹਨਾਂ ਆਖਿਆ ਚਲਾਵਾਂਗੇ ਤੇ ਤੁਹਾਡੀਆਂ ਸ਼ਰਤਾਂ ਜਿਹੜੀਆਂ ਪੂਰੀਆਂ ਕਰਾਂਗੇ। ਉਹ ਅੱਜ ਸਾਡੇ ਕੋਲ ਇੱਥੇ ਪਹੁੰਚੇ ਨੇ। ਅਸੀਂ ਬਹੁਤ ਉਹਨਾਂ ਦਾ ਧੰਨਵਾਦੀ ਹਾਂ, ਇਸ ਕਰਕੇ ਅਸੀਂ ਉਹਨਾਂ ਦਾ ਸਨਮਾਨ ਮਾਣ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪ੍ਰਧਾਨ ਜੀ, ਅੱਜ ਪਿੰਡ ਭਾਈ ਲੱਧੂ ਵਿਖੇ ਪਹੁੰਚੇ ਜੇ ਤੇ ਕੀ ਕਹਿਣਾ ਤੁਹਾਡਾ ਇੱਥੇ?
ਕੋਈ ਗੱਲ ਨਹੀਂ।
ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਅੱਜ ਧੰਨ ਧੰਨ ਭਾਈ ਲੱਧਾ ਜੀ ਇਤਿਹਾਸਕ ਪੜਾਵਾਂ ਤੇ ਪਿੰਡ ਲੱਧੂ ਪੁੱਜੇ ਹਾਂ ਔਰ ਵਾਹਿਗੁਰੂ ਜੀ ਕਾ ਖਾਲਸਾ। ਜੋ 13 ਫਰਵਰੀ ਤੋਂ ਆਪਣਾ ਖਨੌਰੀ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅਤੇ ਸ਼ੰਭੂ ਬਾਰਡਰ ਅਤੇ ਰਤਨਪੁਰਾ ਰਾਜਸਥਾਨ ਬਾਰਡਰ, ਤਿੰਨਾਂ ਥਾਵਾਂ ਤੇ ਮੋਰਚਾ ਚੱਲ ਰਿਹਾ ਔਰ ਜਿਹਦੇ 'ਚ ਕਰੀਬ 1 ਸਾਲ ਔਰ 15 ਦਿਨ ਦਿੱਲੀ ਅੰਦੋਲਨ ਲੜਿਆ ਔਰ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਔਰ ਬਾਕੀ ਜਿਹੜੀਆਂ ਬਕਾਇਆ ਮੰਗਾਂ ਜਿਹੜੀਆਂ ਸੰਵਿਧਾਨ ਤੋਂ ਲੈ ਕੇ 76 ਸਾਲ ਬੀਤ ਚੁੱਕੇ ਆ ਔਰ ਅੱਜ ਤੱਕ ਦੇਸ਼ ਦਾ ਜਿਹੜਾ ਸਿਸਟਮ ਆ ਉਹ ਗੁਲਾਮ ਆ, ਸੰਵਿਧਾਨ ਗੁਲਾਮ ਆ, ਜੰਜੀਰਾਂ ਦੇ ਵਿੱਚ ਜਕੜਿਆ ਔਰ ਕਿਸਾਨ ਔਰ ਮਜ਼ਦੂਰ ਜਿਹੜਾ ਵਾ ਉਹਨਾਂ ਨੂੰ ਅੱਜ ਤੱਕ ਕੋਈ ਲਾਹੇਵੰਦ ਭਾਅ ਨਹੀਂ ਮਿਲਿਆ ਔਰ ਕੋਈ ਆਕਸੀਜਨ ਨਹੀਂ ਮਿਲੀ, ਜਿਹਦੇ ਵਿੱਚ ਕੁੱਲ ਜਨਤਕ ਦੁਕਾਨਦਾਰ ਜਾਂ ਵਪਾਰੀ, ਮੰਡੀਕਰਨ, ਹਰ ਇੱਕ ਪੱਖੋਂ ਜਿੰਨਾ ਵੀ ਸਿਸਟਮ ਸਾਰਾ ਗੁਲਾਮ ਆ। ਔਰ ਉਸ ਮੁੱਦੇ ਤੇ ਜਿਹੜਾ ਸੰਜੇ ਅਗਰਵਾਲ ਨੇ ਸਾਨੂੰ ਦਿੱਲੀ ਜਦੋਂ ਮੋਰਚਾ ਸਸਪੈਂਡ ਕਰਕੇ ਆਏ, ਲਿਖਤੀ ਪੱਤਰ ਦਿੱਤਾ ਸੀ ਕਿ ਬਾਕੀ ਮਸਲੇ ਜਿਹੜੇ ਆ, ਐਮਐਸਪੀ ਖਰੀਦ ਗਰੰਟੀ ਕਾਨੂੰਨ, ਕਰਜ਼ ਮੁਕਤ ਔਰ ਬਿਜਲੀ ਸੋਧ ਬਿੱਲ, ਪਰਾਲੀ ਵਾਲਾ ਮਸਲਾ, ਇਹ 1 ਕਰੋੜ ਰੁਪਈਆ ਜੁਰਮਾਨਾ, 5 ਸਾਲ ਕੈਦ, ਭਾਵ ਮੇਜਰ ਮੰਗਾਂ ਜਿਹੜੀਆਂ 12 ਮੰਗਾਂ ਜਿਹੜੀਆਂ ਆਪਣੀਆਂ ਉਹਨਾਂ ਤੇ ਚੱਲ ਰਿਹਾ। ਔਰ ਉਹਦੇ ਤੇ ਕਰੀਬ ਜਦੋਂ ਅਸੀਂ ਫਿਰ 2024 ਨੂੰ 13 ਫਰਵਰੀ ਨੂੰ ਦਿੱਲੀ ਨੂੰ ਚੱਲੇ ਹਾਂ ਤੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਜੀ, ਟਰੈਕਟਰ ਟਰਾਲੀਆਂ ਤੋੜੇ ਗਏ। ਉਹਦੇ 'ਚ ਸਾਡਾ ਜਿਹੜਾ 21 ਫਰਵਰੀ ਨੂੰ ਸ਼ੁਭਕਰਨ ਜਿਹੜਾ ਨੌਜਵਾਨ ਸ਼ਹੀਦ ਹੋਇਆ ਔਰ 26 ਨਵੰਬਰ ਨੂੰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਅਨਸ਼ਨ ਰੱਖਿਆ। ਔਰ ਉਸ ਸਮੇਂ ਮੌਕੇ ਦਾ ਸਮਾਂ ਵੇਖ ਕੇ ਜਾਂ ਭਾਵੁਕ ਲੋਕਾਂ ਨੂੰ ਵੇਖ ਕੇ ਜਿਹੜਾ ਵਾ ਔਰ 121 ਕਿਸਾਨਾਂ ਨੇ ਫੇਰ ਧਾਵਾ ਬੋਲਿਆ ਕਿ ਮਰਨ ਅਨਸ਼ਨ ਤੇ ਕਿ ਡੱਲੇਵਾਲ ਕਿਉਂ, ਅਸੀਂ ਮਰਨ ਨੂੰ ਤਿਆਰ ਹਾਂ। ਜਿਨ੍ਹਾਂ ਵਿੱਚੋਂ ਆਪਣੇ ਜਿਹੜੇ ਪੰਜਾਬ ਦੇ ਜਨਰਲ ਸਕੱਤਰ ਆ, ਆਪਣੇ ਇਸ ਪਿੰਡ ਦੇ ਇੱਕ ਮੈਂ ਤਾਂ ਕਹੂੰਗਾ ਖੁਸ਼ੀ ਵਾਲੀ ਗੱਲ, ਜਿਨ੍ਹਾਂ ਨੇ ਪੂਰੇ ਭਾਰਤ ਪੱਧਰ ਤੇ ਨਾਂ ਖੜਿਆ, ਸਰਦਾਰ ਸੁੱਚਾ ਸਿੰਘ ਲੱਧੂ, ਔਰ ਉਹਦੇ ਨਾਲ ਨਾਲ ਪੰਜਾਬ ਦੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਬੁਲਾਰੇ ਨੇ ਅੰਗਰੇਜ਼ ਸਿੰਘ ਫਿਰੋਜ਼ਪੁਰ, ਔਰ ਨਾਲ ਸਾਡੇ ਪੁਰਾਣੇ ਸਾਥੀ ਜ਼ਿਲ੍ਹਾ ਮੀਤ ਪ੍ਰਧਾਨ ਬਲਦੇਵ ਸਿੰਘ ਜੀ ਵਲਟੋਹਾ ਔਰ ਸੁਖਵੰਤ ਸਿੰਘ ਜੀ ਸਾਡੇ ਮੀਤ ਪ੍ਰਧਾਨ, ਔਰ ਦੂਸਰਾ ਸਾਥੀ ਆਪਣਾ ਕੀ ਨਾਮ ਦਾ? ਜਗਜੀਤ ਸਿੰਘ ਮੰਡ ਸਰਾਲੀ ਆਪਣਾ ਸਭਰਾ ਤੋਂ, ਕਿਉਂਕਿ ਸਰਹਾਲੀ ਤੋਂ ਸਭਰਾ ਸ਼ਿਫਟ ਹੋ ਚੁੱਕਾ। ਔਰ ਪੰਜਾਂ ਸਾਥੀਆਂ ਨੇ ਫਿਰ ਲੀਕੋਂ ਪਾਰ ਹੋ ਕੇ ਧਾਵਾ ਮਾਰ ਕੇ ਕਿ ਅਸੀਂ ਵੀ ਮਰਨ ਨੂੰ ਤਿਆਰ ਹਾਂ। ਔਰ ਇਹਨਾਂ ਸਾਥੀਆਂ ਨੇ ਬੜੀ ਰੂਪ ਰੇਖਾ ਨਿਭਾ ਕੇ ਔਰ ਪੰਜਾਂ ਸਾਥੀਆਂ ਨੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਸਿਰ ਉੱਚਾ ਕੀਤਾ। ਔਰ ਫਿਰ ਜਦੋਂ ਸਰਕਾਰ ਝੁਕੀ ਔਰ ਲਿਖਤੀ ਪੱਤਰ ਲੈ ਕੇ ਆਈ ਐਫਟੀ ਡੇਟ ਰਾਹੀਂ, ਔਰ ਆਣ ਕੇ ਉਹਨਾਂ ਨੇ ਇਹ ਵਚਨ ਕੀਤਾ ਸਟੇਜ ਤੇ ਕਿ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ ਔਰ 121 ਸਾਥੀ ਜਿਹੜੇ ਉਹਨਾਂ ਦਾ ਮਰਨ ਅਨਸ਼ਨ ਤੁੜਵਾਇਆ ਜਾਵੇ ਅਤੇ ਡੱਲੇਵਾਲ ਨੂੰ ਜਿਹੜਾ ਵਾ ਮੈਡੀਸਿਨ ਦਾ ਟਰੀਟਮੈਂਟ ਦਿੱਤਾ ਜਾਵੇ। ਫਿਰ ਉਹਨਾਂ ਦੀ ਅਪੀਲ ਨੂੰ ਸੁਣ ਕੇ ਕਾਫੀ ਜਦੋਜਹਿਦ ਕਰਕੇ ਔਰ ਸ਼ਾਮ ਨੂੰ 9 ਵਜੇ ਜਿਹੜਾ ਵਾ ਡੱਲੇਵਾਲ ਸਾਹਿਬ ਨੂੰ ਮਨਾਇਆ ਔਰ ਅਗਲੇ ਦਿਨ ਇਹਨਾਂ ਸਾਥੀਆਂ ਦਾ 121 ਦਾ ਮਰਨ ਅਨਸ਼ਨ ਤੁੜਵਾ ਕੇ, ਔਰ ਜਿਹਦੇ 'ਚ ਫਿਰ ਵੀ ਸੁੱਚਾ ਸਿੰਘ ਲੱਧੂ ਦਾ ਇਹ ਹੀ ਫਰਮਾਨ ਕਿ ਮੈਂ ਪਿੰਡ ਨਹੀਂ ਜਾਣਾ, ਪਹਿਲਾਂ ਤੂੰ ਆਪਦਾ ਸਿਸਟਮ ਜਿਹੜਾ ਵਾ ਸੈੱਟ ਕਰਕੇ ਤੇ ਫੇਰ ਜਿਹੜਾ ਮੇਰੀ ਡਿਊਟੀ ਇੱਥੇ ਰਹਿਣ ਦੇ। ਔਰ ਅੱਜ ਸਾਡਾ ਇਹ ਮਨ ਸੀਗਾ ਕਿ ਸਰਦਾਰ ਸੁੱਚਾ ਸਿੰਘ ਦੀ ਜਿੰਨੀ ਕੁਰਬਾਨੀ ਆ ਔਰ ਪਿੰਡ ਵਾਲੇ ਔਰ ਜੌਨ ਧੰਨ ਧੰਨ ਬਾਬਾ ਹਰਨਾਮ ਸਿੰਘ ਜਿਨ੍ਹਾਂ ਦੀ ਅਗਵਾਈ ਸਰਦਾਰ ਦੀਦਾਰ ਸਿੰਘ ਲਾਖਣਾ ਕਰਦਾ, ਔਰ ਇਹਨਾਂ ਨੂੰ ਛੱਡ ਕੇ ਉਹਨਾਂ ਦੇ ਹੈਂਡਓਵਰ ਕਰਕੇ ਕਿ ਉਹਨਾਂ ਨੂੰ ਮਿਲਾਈਏ ਸਾਰਿਆਂ ਨੂੰ ਜਾ ਕੇ। ਤੇ ਉਚੇਚੇ ਤੌਰ ਤੇ ਇੱਥੇ ਰਾਤ ਸਾਡੀ ਡਿਊਟੀ ਸੀ ਲੁਧਿਆਣੇ, ਜਿਹੜਾ ਭੈਣੀ ਸਾਹਿਬ ਨਾਮਧਾਰੀ ਸਿੱਖ ਪਰਿਵਾਰ ਸਾਰੇ ਜਿਹੜੇ ਉਹ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨਾਲ ਜੁੜੇ ਔਰ ਸਾਰੇ ਨਾਮਧਾਰੀ ਸਾਥੀ ਜਿਹੜੇ ਉਹ ਉਹਨਾਂ ਨੇ ਵੱਡਾ ਵਾਧਾ ਕੀਤਾ। ਪਰ ਰਾਤ ਹੀ ਗੱਡੀ ਉੱਥੋਂ ਫੇਰ ਭਜਾ ਕੇ ਇੱਥੇ ਪੁੱਜੇ ਔਰ ਇਹਨਾਂ ਸਾਥੀਆਂ ਨੂੰ ਲਿਆਣ ਕੇ ਤੁਹਾਡੇ ਰੂਬਰੂ ਕੀਤਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਪ੍ਰਧਾਨ ਜੀ, ਅੱਜ ਜ਼ਿਲ੍ਹਾ ਤਰਨਤਾਰਨ ਵਿਖੇ ਤੁਸੀਂ ਵੀ ਪਹੁੰਚੇ ਜੇ, ਤੁਹਾਡੇ ਵੱਲੋਂ ਵੀ ਉੱਥੇ ਮਰਨ ਵਰਤਨ ਤੇ ਤੁਸੀਂ ਵੀ ਬੈਠੇ ਸੀ, ਕੀ ਕਹਿਣਾ ਚਾਹੁੰਦੇ ਜੀ? ਹੋਰ ਵੀ ਲੋਕ ਜਿਹੜੇ ਘਰਾਂ 'ਚ ਅਜੇ ਤੱਕ ਬੈਠੇ ਨੇ।
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਆ ਜੋ ਸਰਦਾਰ ਡੱਲੇਵਾਲ ਸਾਹਿਬ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ 26 ਨਵੰਬਰ ਤੋਂ ਮਰਨ ਵਰਤ ਉੱਪਰ ਬੈਠੇ ਸੀਗੇ, ਉਹਨਾਂ ਦੇ 55 ਦਿਨ ਬੀਤ ਜਾਣ ਤੋਂ ਬਾਅਦ ਜਿਹੜਾ ਦੋਵਾਂ ਫੋਰਮਾਂ ਵੱਲੋਂ ਫੈਸਲਾ ਕੀਤਾ ਗਿਆ ਸੀਗਾ ਵੀ ਜਿਹੜੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਤੇ ਫਿਰ ਇਹ ਫੈਸਲਾ ਕੀਤਾ ਵੀ ਸਰਦਾਰ ਡੱਲੇਵਾਲ ਸਾਹਿਬ ਇਕੱਲੇ ਹੀ ਕਿਉਂ ਮਰਨਗੇ, ਫਿਰ ਅਸੀਂ ਵੀ ਉਹਨਾਂ ਲਈ ਜਿਹੜੀਆਂ ਜਾਨਾਂ ਕੁਰਬਾਨ ਕਰਨ ਲਈ ਤਿਆਰ ਆ। ਉਸ ਦੇ ਤਹਿਤ ਜਿਹੜੇ 121 ਮਰਜੀਵੜਿਆਂ ਕਿਸਾਨਾਂ ਦਾ ਜਿਹੜਾ ਜਥਾ ਉਹ ਖਨੌਰੀ ਬਾਰਡਰ ਉੱਪਰ ਮਰਨ ਵਰਤ ਉੱਪਰ ਬੈਠਾ ਸੀਗਾ, ਉਹ ਜਿਹੜਾ ਉਸ ਤੋਂ ਬਾਅਦ ਸਰਕਾਰ ਦੇ ਉੱਪਰ ਜਦੋਂ ਦਬਾਅ ਗਿਆ, ਸਰਕਾਰ ਦਾ ਜਿਹੜਾ ਕੇਂਦਰੀ ਜਿਹੜੇ ਖੇਤੀਬਾੜੀ ਮਹਿਕਮੇ ਦੇ ਇੱਕ ਜੁਆਇੰਟ ਸੈਕਟਰੀ ਪਹੁੰਚੇ ਉੱਥੇ, ਜੋ ਵੀ ਉਹਨਾਂ ਨੇ ਸਾਨੂੰ ਲਿਖਤੀ ਸਾਡੇ ਨਾਲ ਗੱਲਬਾਤ ਕੀਤੀ ਤੇ 14 ਫਰਵਰੀ ਦਾ ਸਾਨੂੰ ਜਿਹੜਾ ਗੱਲਬਾਤ ਦਾ ਸੱਦਾ ਭੇਜਿਆ। ਉਸ ਤੋਂ ਬਾਅਦ ਜਿਹੜਾ ਸਾਡੇ ਫੋਰਮਾਂ ਵੱਲੋਂ ਫੈਸਲਾ ਕਰਕੇ ਜੋ ਸਾਡਾ ਮਰਨ ਵਰਤ ਸੀਗਾ ਉਸ ਦੇ ਉੱਪਰੋਂ ਸਾਨੂੰ ਉਠਾਇਆ ਗਿਆ ਤੇ ਅੱਜ ਅਸੀਂ ਪਿੰਡ ਲੱਧੂ, ਸਾਡੇ ਸਰਦਾਰ ਸੁੱਚਾ ਸਿੰਘ ਜੀ ਲੱਧੂ ਜਨਰਲ ਸਕੱਤਰ ਪੰਜਾਬ ਜੀ ਦੇ ਪਿੰਡ ਪਹੁੰਚੇ ਹਾਂ। ਉਹਨਾਂ ਦੇ ਪਿੰਡ ਵਾਸੀਆਂ ਵੱਲੋਂ ਤੇ ਜ਼ੋਨ ਵੱਲੋਂ ਜੋ ਸਾਡਾ ਇੱਥੇ ਮਾਣ ਸਨਮਾਨ ਕੀਤਾ ਗਿਆ ਵਾ, ਮੈਂ ਸਾਰੇ ਪਿੰਡ ਵਾਸੀਆਂ ਦਾ ਤੇ ਜ਼ੋਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਅਪੀਲ ਕਰਦਾ ਜਿਹੜੇ ਕਿਸਾਨ ਵੀਰ ਜਾਂ ਨੌਜਵਾਨ ਵੀਰ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ ਕਿ ਇਹ ਆਪਣੀ ਲੜਾਈ ਆ ਜੋ ਸਰਦਾਰ ਡੱਲੇਵਾਲ ਸਾਹਿਬ ਅੱਜ ਉਹਨਾਂ ਨੂੰ ਤਕਰੀਬਨ 65 ਦਿਨ ਹੋ ਗਏ ਆ ਮਰਨ ਵਰਤ ਉੱਪਰ ਬੈਠਿਆਂ ਨੂੰ, ਉਹ ਆਪਣੇ ਬੱਚਿਆਂ ਦੀ ਭਵਿੱਖ ਦੀ ਖਾਤਰ ਲੜਾਈ ਲੜ ਰਹੇ ਆ। ਕੋਈ ਉਹਨਾਂ ਦਾ ਆਪਦਾ ਨਿੱਜ ਨਹੀਂਗਾ, ਕੋਈ ਉਹਨਾਂ ਦਾ ਕੋਈ ਸਵਾਰਥ ਨਹੀਂਗਾ, ਉਹ ਪੂਰੇ ਪੰਜਾਬ ਦੇ ਕਿਸਾਨਾਂ ਲਈ, ਪੂਰੇ ਦੇਸ਼ ਦੇ ਕਿਸਾਨਾਂ ਲਈ ਜਿਹੜੀ ਉਹ ਲੜਾਈ ਲੜ ਰਹੇ ਆ। ਸਾਨੂੰ ਇਸ ਲੜਾਈ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ। ਖਾਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਖਨੌਰੀ ਮੋਰਚੇ ਤੇ ਹਾਜ਼ਰੀ ਆਪਦੀ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਅਪੀਲ ਨੌਜਵਾਨਾਂ ਨੂੰ ਤੁਸੀਂ ਕਰਨਾ ਚਾਹੁੰਦੇ ਜਿਸ ਤਰੀਕੇ ਨਾਲ ਖਨੌਰੀ ਬਾਰਡਰ ਤੇ ਜਿਹੜਾ ਸੰਘਰਸ਼ ਚੱਲ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਬਾਬਾ ਹਰਨਾਮ ਸਿੰਘ ਜ਼ੋਨ ਤੇ ਬਾਕੀ ਜਿੰਨੇ ਵੀ ਲਾਗੇ ਲਾਗੇ ਪਿੰਡ ਆ ਜਿਹੜੇ ਸਾਡੇ ਵਿੱਚ ਨਹੀਂ ਵੀ ਸ਼ਾਮਲ, ਉਹਨਾਂ ਨੌਜਵਾਨਾਂ ਨੂੰ ਤੇ ਬਜ਼ੁਰਗਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਅੱਜ ਜਿਹੜੇ ਡੱਲੇਵਾਲ ਸਾਹਿਬ ਸਾਡੇ ਲਈ ਮਰਨ ਵਰਤ ਉੱਤੇ ਬੈਠੇ ਆ, ਉਹਨਾਂ ਦਾ ਕੋਈ ਨਿੱਜੀ ਲੜਾਈ ਨਹੀਂ ਗੀ, ਸਾਡੇ ਬੱਚਿਆਂ ਲਈ ਬੈਠਾ। ਜੇ ਉਹ ਜਾ ਕੇ ਸ਼ਹਾਦਤ ਦੇ ਸਕਦੇ ਆ ਤੇ ਸਾਨੂੰ ਸ਼ਹਾਦਤ ਦੇਣ ਨੂੰ ਕੀ ਹੁੰਦਾ ਵਾ? ਚਲੋ ਜੇ ਸ਼ਹਾਦਤ ਨਹੀਂ ਦੇਣੀ ਤੇ ਹਾਜ਼ਰੀ ਤਾਂ ਜ਼ਰੂਰ ਨਾ ਭਰੋ। ਹਾਜ਼ਰੀ ਭਰ ਕੇ ਤੇ ਆਪਣੀ ਹਾਜ਼ਰੀਆਂ ਲਵਾਓ। ਜਿਹੜਾ ਉੱਥੇ ਨਹੀਂ ਗਿਆ ਉਹ ਸਮਝ ਲੈ ਵੀ ਮੈਂ ਅਜੇ ਜੰਮਿਆ ਵੀ ਨਹੀਂ। ਜਿਹਨੇ ਖਨੌਰੀ ਨਹੀਂ ਨਾ ਵੇਖੀ ਉਹ ਫਿਰ ਜੰਮਿਆ ਵੀ ਨਹੀਂਗਾ, ਮੈਂ ਤੇ ਗਿਣੂੰਗਾ, ਕਿਉਂਕਿ ਉਹ ਤੇ ਬਹੁਤ ਇੱਕ ਕੁੰਭ ਬਣ ਗਿਆ ਵਾ ਡੱਲੇਵਾਲ ਸਾਹਿਬ ਦੇ ਜਿਹੜਾ ਵਾ ਮਰਨ ਵਰਤ ਰੱਖਣ ਨਾਲ। ਉਹਦੇ ਵਿੱਚ ਚਲੋ ਅਸੀਂ ਵੀ, ਸਾਨੂੰ ਵੀ ਗਰੀਬਾਂ ਨੂੰ, ਸਾਡੇ ਜਥੇਬੰਦੀ ਦੇ ਨੌ ਸਿੰਘਾਂ ਨੂੰ ਮਹਾਰਾਜ ਨੇ ਸੇਵਾ ਦਿੱਤੀ, ਜਿੰਨੀ ਕੁ ਸਾਨੂੰ ਸੇਵਾ ਦਿੱਤੀ ਕਿ ਉਨੀ ਕੁ ਅਸੀਂ ਨਿਭਾ ਆਏ ਹਾਂ। ਤੇ ਇਹ ਕਰਕੇ ਸਾਰੇ ਭਰਾਵਾਂ ਨੂੰ ਦੁਬਾਰਾ ਫਿਰ ਬੇਨਤੀ ਆ ਵੀ ਵੱਧ ਚੜ੍ਹ ਕੇ ਆਪਾਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਾ ਕੇ ਆਪੋ ਆਪਣੇ ਜਿਹੜੇ ਆ ਰੌਣਕ ਵਧਾਈਏ, ਜਿੰਨੀ ਵੀ ਵਧਾਈ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਨੌਜਵਾਨਾਂ ਨੂੰ ਤੇ ਕੀ ਸਾਰੇ ਆਵਾਮ ਨੂੰ ਇਹ ਅਪੀਲ ਕਰਦਾ ਵੀ ਜੋ ਕੁਛ ਆਪਾਂ ਨੂੰ ਚਾਹੀਦਾ, ਜੋ ਕੁਛ ਸਾਡੀ ਹੋਂਦ ਆ, ਉਹਨੂੰ ਬਚਾਉਣ ਵਾਸਤੇ ਮੈਂ ਇਕੱਲਾ ਨਹੀਂ, ਮੈਨੂੰ ਲੱਗਦਾ ਵੀ ਮੈਨੂੰ ਇੰਨਾ ਮਾਣ ਆ ਵੀ ਸਾਰਾ ਦੇਸ਼, ਸਾਰੇ ਜ਼ਿਲ੍ਹੇ, ਜੋ ਕੁਛ ਵੀ ਆ ਉਹ ਇਸ ਕਿੱਤੇ ਦੇ ਨਾਲ, ਆਪਾਂ ਕਿਸਾਨੀ ਕਿੱਤੇ ਦੇ ਨਾਲ ਜੁੜੇ ਆ। ਤੇ ਸਰਕਾਰਾਂ ਜਿਹੜੀਆਂ ਸਾਡਾ ਕਿਸਾਨੀ ਕਿੱਤਾ ਖੋਹਣ ਤੇ ਤੁਲੀਆਂ ਨੇ। ਤੇ ਇੱਧਰੋਂ ਖਾਸ ਕਰਕੇ ਮੈਂ ਕਹੂੰ ਜਿਹੜੀ ਸਿੱਖ ਕੌਮ ਆ, ਇਹ ਕਦੀ ਹਾਰਨ ਦਾ ਵਾਲੀ ਗੱਲ ਵਾਲੇ ਪਾਸੇ ਨਹੀਂ ਗਏ, ਇਹ ਸਦਾ ਹੀ ਜਿੱਤ ਵਾਲੇ ਪਾਸੇ ਨੂੰ ਜਾਂਦੇ ਆ। ਲਗਾਤਾਰ ਤੁਸੀਂ ਪਹਿਲਾਂ ਵੀ 1 ਸਾਲ ਤੇ 15 ਦਿਨ ਲਗਾਤਾਰ ਉੱਥੇ ਆ ਕੇ ਕਾਲੇ ਕਾਨੂੰਨ ਮੋਦੀ ਤੋਂ ਰੱਦ ਕਰਵਾ ਕੇ ਤੇ ਘਰਾਂ ਨੂੰ ਵਾਪਸ ਮੁੜੇ, ਤੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਸਾਡੇ ਨਾਲ ਵਾਅਦੇ ਕੀਤੇ ਸੀ, ਉਹਨਾਂ ਤੋਂ ਲਗਾਤਾਰ ਆਨਾਕਾਨੀ ਜਿਹੜੀ ਸਰਕਾਰ ਕਰ ਰਹੀ ਸੀ। ਤੇ ਲਗਾਤਾਰ ਅਸੀਂ 13 ਫਰਵਰੀ 24 ਤੋਂ ਲਗਾਤਾਰ ਇਹ ਲੜਾਈ ਲੜਦੇ ਰਹੇ ਆ। ਬਹੁਤ ਨੁਕਸਾਨ ਉਠਾਇਆ ਸਾਰੇ ਦੇਸ਼ ਨੇ, ਖਾਸ ਕਰਕੇ ਪੰਜਾਬ ਨੇ। ਇੰਨਾ ਨੁਕਸਾਨ ਹੋਇਆ ਕਿ ਸਾਡਾ ਨੌਜਵਾਨ ਗੱਭਰੂ ਜਿਹੜਾ ਸੀਗਾ ਸ਼ੁਭਕਰਨ, ਉਹਨੂੰ ਵੀ ਗੋਲੀਆਂ ਨਾਲ ਸ਼ਹੀਦ ਕਰ ਦਿੱਤਾ। ਕਿੰਨਿਆਂ ਦੀਆਂ ਅੱਖਾਂ ਚਲੀਆਂ ਗਈਆਂ ਤੇ ਕਈਆਂ ਦਾ ਬਹੁਤ ਵੱਡਾ ਨੁਕਸਾਨ ਹੈ। ਉਹਦੇ ਵਿੱਚੋਂ ਜਿੰਨੇ ਵੀ ਸੀ ਜਿਹੜੇ ਜ਼ਖਮੀ ਹੋਏ, ਉਹਨਾਂ ਦੇ ਵਿੱਚੋਂ ਮੇਰੇ ਹਿਸਾਬ ਦੇ ਵਿੱਚ 40-45 ਜਿਹੜੇ ਲੋਕ ਆ, ਜਿਹੜੇ ਸਾਡੇ ਕਿਸਾਨ ਆ, ਉਹ ਸ਼ਹੀਦ ਹੋ ਚੁੱਕੇ ਆ। ਪਰ ਜਿਹੜੀ ਸਰਕਾਰ ਆ, ਇਹ ਟਸ ਤੋਂ ਮਸ ਨਹੀਂ ਹੋਈ। ਆਖਰ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 26 ਨਵੰਬਰ ਨੂੰ ਮਤਲਬ ਇਹ ਫੈਸਲਾ ਲੈਣਾ ਪਿਆ ਵੀ ਮੈਂ ਓਨਾ ਚਿਰ ਆਪਦੇ ਮੂੰਹ ਤੇ ਕੋਈ ਰੋਟੀ ਪਾਣੀ ਨਹੀਂ ਰੱਖੂੰ, ਪਾਣੀ ਪੀਊਂਗਾ ਸਿਰਫ, ਕੋਈ ਚੀਜ਼ ਨਹੀਂ ਖਾਊਂਗਾ। ਪਰ ਫਿਰ ਵੀ ਸਰਕਾਰਾਂ ਬੇਸ਼ਰਮ ਤੇ ਝੂਠ। ਤੇ ਉਸ ਤੋਂ ਬਾਅਦ ਫਿਰ ਅਸੀਂ ਆਖਿਆ ਅਸੀਂ ਵੀ ਕੀ ਕਰਨਾ, ਜੇ ਡੱਲੇਵਾਲ ਮਰ ਜਾਣਾ ਤੇ ਮਰਨਾ ਹਰ ਇੱਕ ਨੇ ਮਰ ਜਾਣਾ। ਪਰ ਅਸੀਂ ਉਹ 111 ਕਿਸਾਨਾਂ ਦਾ ਐਲਾਨ ਕੀਤਾ, ਜਿਹਦੇ ਵਿੱਚ ਹੁਣੇ ਸਰਦਾਰ ਜੀ ਆਪਣਾ ਜੋ ਕੋਟ ਬੁੱਢਾ ਆਪਣੇ ਪੰਜਾਬ ਦੇ ਪ੍ਰਧਾਨ ਨੇ ਕਿਸਾਨ ਸੰਘਰਸ਼ ਕਮੇਟੀ ਦੇ, ਇਹਨੇ ਮੇਰੇ ਕੋਲ ਆਣ ਕੇ ਤੰਬੂ ਦੇ ਵਿੱਚ ਗੱਲ ਕੀਤੀ। ਇਹਦੇ ਵਿੱਚ ਸਰਦਾਰ ਹਰਜੀਤ ਸਿੰਘ ਕੋਲੇ ਸੀ। ਇਹ ਨੌਜਵਾਨ ਆ, ਬੂਟੇਵਾਲ ਪਿੰਡ ਇਹਦਾ, ਫਿਰੋਜ਼ਪੁਰ ਤੋਂ ਗਏ ਸੀਗੇ। ਸਾਨੂੰ ਕਿਹਾ ਵੀ ਬਾਪੂ ਜੀ ਆਹ ਗੱਲ, ਮੈਨੂੰ ਸਾਰੇ ਬਾਪੂ ਜੀ ਦੇ ਨਾਂ ਨਾਲ ਉੱਥੇ ਸਾਰੇ ਜਾਣਦੇ ਨੇ ਵੀ ਬਾਪੂ ਜੀ ਆ, ਮਤਲਬ ਬਹੁਤ ਵੱਡਾ ਲਫ਼ਜ਼, ਬਹੁਤ ਵੱਡਾ ਲਫ਼ਜ਼ ਹੈ। ਇਸ ਕਰਕੇ ਮੈਂ ਹੀ ਮਤਲਬ ਮੈਂ ਕਿਹਾ ਸਭ ਤੋਂ ਪਹਿਲਾਂ ਮੇਰਾ ਨਾਂ ਲਿਖੋ। ਉਸ ਤੋਂ ਬਾਅਦ ਇਹ ਬਹਾਦਰ ਜਵਾਨ ਨੌਜਵਾਨ ਨੇ ਕਿਹਾ ਵੀ ਜੇ ਮੈਂ ਬਾਪੂ ਤੋਂ ਪਿੱਛੇ, ਮੈਂ ਵੀ ਨੇ ਬਾਪੂ ਦੇ ਨਾਲ ਹੀ ਜਾਣਾ। ਇਹਨੇ ਵੀ ਆਪਦਾ ਐਲਾਨ ਕਰਤਾ। ਤੇ ਇਸ ਤੋਂ ਬਾਅਦ ਫਿਰ ਅਸੀਂ ਜਿਹੜੇ ਸਾਡੇ ਦੂਜੇ ਸਰਦਾਰ ਬਲਦੇਵ ਸਿੰਘ, ਸਰਦਾਰ ਸੁਖਵੰਤ ਸਿੰਘ, ਸਰਦਾਰ ਜਗਜੀਤ ਸਿੰਘ, ਇਹਨਾਂ ਵੀ ਆਖਿਆ ਵੀ ਅਸੀਂ ਵੀ ਮਤਲਬ ਮਰਨ ਵਾਸਤੇ ਉਹਦੇ ਤਿਆਰ ਆ। ਇਸ ਕਰਕੇ ਮੈਂ ਤਾਂ ਕੁਛ ਵੀ ਨਹੀਂ, ਮੈਂ ਸਿਰਫ ਬਦੌਲਤ ਆ ਤੁਹਾਡੇ, ਮੈਂ ਬਦੌਲਤ ਆ ਪਿੰਡ ਵਾਲਿਆਂ ਦੇ ਕਿ ਤੁਸੀਂ ਮੇਰੀਆਂ ਬਾਹਾਂ ਸੱਜੇ ਖੱਬੇ ਜੇ, ਤੁਸੀਂ ਮੈਨੂੰ ਪਿਛਲੇ ਪਾਸੋਂ ਹੱਲਾਸ਼ੇਰੀ ਆ, ਮੇਰਾ ਬਹੁਤ ਤੁਸੀਂ ਇਹਤਮਾਨ ਕਰਦੇ, ਆਦਰ ਕਰਦੇ ਜੇ, ਤੇ ਮੈਂ ਵੀ ਤੁਹਾਡੇ ਨਾਲ ਹੀ ਆ। ਇਹ ਜਿੰਨਾ ਚਿਰ ਮੇਰੇ ਸਾਹਾਂ ਸਾਹ ਚੱਲਦੇ ਆ, ਮੈਂ ਕਿਸਾਨੀ ਕਿੱਤੇ ਤੇ ਇਹ ਲੜਾਈ ਲੜਦਾ ਰਹਾਂ, ਪਰ ਲੜਦਾ ਰਹੂੰ ਇੱਕ ਸ਼ਰਤ ਤੇ ਤੁਹਾਡੇ ਨਾਲ, ਜਦੋਂ ਤੁਸੀਂ
ਬੋਲੇ ਸੋ ਨਿਹਾਲ।
ਮੈਂ ਸਾਰਿਆਂ ਦਾ ਰਿਣੀ ਆ, ਕੋਟ ਕੋਟ ਧੰਨਵਾਦੀ ਆ ਤੁਹਾਡਾ, ਜਿਨ੍ਹਾਂ ਨੇ ਤੁਸੀਂ ਮੈਨੂੰ ਇੰਨਾ ਬਹੁਤ ਵੱਡਾ ਮਾਣ ਬਖਸ਼ਿਆ। ਤੇ ਇਹ ਮਾਣ ਦੇ ਹੱਕਦਾਰ ਦੇ ਸਾਰੇ ਦੇ ਤੁਸੀਂ ਜੇ, ਮੇਰੀ ਜੂਨ ਵਾਲੇ, ਮੇਰੇ ਪਿੰਡਾਂ ਵਾਲੇ ਜੋ ਵੀ ਆ ਨਾ ਸਭ, ਮੈਂ ਇਹਨਾਂ ਸਾਰਿਆਂ ਨੂੰ ਸਲੂਟ ਕਰਦਾ। ਮੇਰਾ ਸਿਰ ਇੰਨਾ ਕਿ ਜਦੋਂ ਤੁਹਾਂ ਮੈਨੂੰ ਇੰਨਾ ਮਾਣ ਦਿੱਤਾ, ਮੈਂ ਹੱਕਦਾਰ ਨਹੀਂ ਸਾਂ, ਪਰ ਤੁਸੀਂ ਫਿਰ ਵੀ ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ। ਇਸ ਅਹਿਸਾਨ ਦਾ ਮੈਂ ਕਦੇ ਤੁਹਾਨੂੰ ਕਿਸੇ ਤਰੀਕੇ ਨਾਲ ਵੀ, ਮੈਂ ਲਗਾਤਾਰ ਤੁਹਾਡੀਆਂ ਇੱਛਾਵਾਂ ਤੇ ਪੂਰਾ ਉਤਰਦਾ ਰਹੂੰਗਾ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।